ਤੂੰਬੀ ਨਹੀਂ ਮਿਲੀ, ਤੂੰਬੀ ਲੈਣ ਗਏ ਸੀ। ਤੁੰਬਾ ਮੇਰੀ ਜਾਨ ਕੁੜੇ, ਹਾਏ ਤੁੰਬਾ।
ਇਹ ਦੇਖੋ ਜੀ ਕਿਵੇਂ ਦੱਸ ਰਿਹਾ ਫੋਟੋ ਸ਼ੂਟ ਬਾਰੇ। ਲੱਛਣ ਦੇਖੋ ਇਹਨਾਂ ਦੇ ਲੱਛਣ।
अभी मजा आएगा ना भिड़ो।
ਤੇ ਪੈਰ ਮੱਚਦੇ ਆ, ਭੱਜਦੇ ਆ ਰਿਹਾ ਕਿਵੇਂ। ਬਾਈ ਬਾਈ ਪੈਸੇ ਦੇ ਦਿਓ ਯਾਰ ਕਦੋਂ ਦੀ।
समझ रहे हो?
ਵੇ ਬਾਈ ਹੌਲੀ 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 ਚਲਾ ਲੈ ਹੌਲੀ। ਦੇਖੋ ਜੀ ਗੂਗਾਮੈੜੀ ਹੋਣ ਜਾਣ ਦੀਆਂ ਤਿਆਰੀਆਂ, ਚੋਪਰਾ ਖੜੇ ਵਾ ਲੱਗ ਰਿਹਾ ਕਰਾਣ। ਲੋ ਜੀ ਇਹ ਮੁੰਡੇ ਮੈਨੂੰ ਕਹਿੰਦੇ ਕਹਿੰਦੇ ਪਹਿਲਾਂ ਸਾਨੂੰ ਨਵੇਂ ਕੱਪੜੇ ਦਵਾ ਕੇ ਲਿਆ, ਫਿਰ ਤੇਰੇ ਨਾਲ ਗੂਗਾਮੈੜੀ ਜਾਵਾਂਗੇ। ਐਵੇਂ ਤਾਂ ਅਸੀਂ ਕਹਿੰਦੇ ਜਾਂਦੇ ਨਹੀਂਗੇ ਪੁਰਾਣੇ ਕੱਪੜਿਆਂ ਦੇ ਵਿੱਚ। ਫਿਰ ਅਸੀਂ ਪਹੁੰਚ ਗਏ ਪਾਠੂਆਂ, ਪਾਠੂਆਂ ਤੋਂ ਬਾਅਦ ਅਸੀਂ ਗਏ। ਹੈਲੋ ਗਾਇਸ, ਹਮ ਪਹੁੰਚ ਚੁੱਕੇ ਹਾਂ ਮੂਨਕ। ਹੁਣ ਜਾਣਾ ਆਪਾਂ ਨੇ ਕੱਪੜੇ ਵਾਲੀ ਦੁਕਾਨ ਤੇ, ਮੁੰਡਿਆਂ ਨੂੰ ਕੱਪੜੇ ਦਵਾਨ। ਦੇਖਦੇ ਆ ਕਿਹੜੀ ਦੁਕਾਨ ਤੇ ਜਾਵਾਂਗੇ। ਲੋ ਜੀ ਆਪਾਂ ਪਹੁੰਚ ਚੁੱਕੇ ਹਾਂ ਦੁਕਾਨ ਤੇ। ਇਹ ਮੁੰਡੇ ਕੱਪੜੇ ਪਾ ਪਾ ਕੇ ਦੇਖਦੇ ਆ ਵੀ ਸਾਡੇ ਵਧੀਆ ਲੱਗਦੇ ਆ ਕਿ ਨਹੀਂ। ਜੀ ਵੀ ਚੱਲੇ ਆ ਆਪਾਂ ਏਟੀਐਮ ਦੇ ਵਿੱਚ। ਪਹੁੰਚ ਗਏ ਜੀ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਏਟੀਐਮ 'ਚ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਫਿਰ ਏਟੀਐਮ ਦੇ ਵਿੱਚ ਜਾ ਕੇ ਮੁੰਡਿਆਂ ਨੇ ਕਢਵਾਏ ਪੈਸੇ। ਫਿਰ ਪੈਸੇ ਕਢਵਾਉਣ ਤੋਂ ਬਾਅਦ ਅਸੀਂ ਚੱਲ ਪਏ ਵਾਪਸ।
ਵੇ ਭਾਈ ਹੌਲੀ ਹੌਲੀ।
ਹੌਲੀ ਚਲਾ ਲੈ ਹੌਲੀ। ਖੇਤ ਆ ਕਾਕੂ ਰੇ ਕਿੱਡਾ ਕਦਾ ਚੜ ਗਿਆ ਹੋਣਾ ਮੋਟਰਸਾਈਕਲ ਆ, ਐਡਾ ਬੜਾ ਦਾ। ਵਾਹ ਜੀ ਵਾਹ, ਮੋਟਰਸਾਈਕਲ ਚਾੜਦੇ ਇਹਨਾਂ ਨੇ ਸੱਪ ਉੱਪਰ ਆ। ਮੈਂ ਬਚ ਗਏ ਵੈਸਾ ਜਮੀ ਤੇਰੇ ਵਰਗਾ ਦਾ ਹੈ ਰੇ ਹੈਂ। ਕਾਕੂ ਦਾ ਬਾਈ ਦਾ। ਲੋ ਜੀ ਆਪਾਂ ਚੱਲਦੇ ਆਂ ਗੂਗਾਮੈੜੀ, ਉੱਥੇ ਜਾ ਕੇ ਅਗਲਾ ਬਲੌਗ ਬਣਾਵਾਂਗੇ। ਚੱਲਦੇ ਆਂ ਜੀ, ਚਲੋ ਜੀ ਚੱਲਦੇ ਆਂ। ਇੱਕ ਮੁੰਡਾ ਇਹ ਆ ਗਿਆ, ਇਹ ਵੀ ਜਾਊਗਾ ਸਾਡੇ ਨਾਲ। ਆਇਓ ਬਾਏ ਛੇਤੀ। ਆਹ ਮੁੰਡਾ ਕਦੋਂ ਕਾ ਲੱਗ ਰਿਹਾ ਫੋਨ ਕਰਨ। ਲੋ ਜੀ ਅਸੀਂ ਚੱਲੇ ਆਂ ਖੇੜੇ ਤੇ ਮੱਥਾ ਟੇਕਣ। ਉਹ ਬਾਬਾ ਸ਼ਿੰਦਾ ਜੀ, ਇਹ ਬਾਬਾ ਗਗਨ ਜੀ। ਬੇਟਾ ਸਕੂਲ ਮੋਂ ਆਏ।
ਉੱਤੋਂ ਨੀਚੇ।
ਉਹ ਲੈ ਫੋਟੋ ਖਿਚਾਉਣ ਲੱਗ ਗਿਆ, ਦੇਖ ਚੋਬਰਾ। ਕਹਿ ਲਾਈਕ ਕਮੈਂਟ ਸਬਸਕ੍ਰਾਈਬ ਕਰੋ ਕਹਦੇ।
ਲਾਈਕ ਕਮੈਂਟ ਸਬਸਕ੍ਰਾਈਬ, ਸਾਡਾ ਚੈਨਲ ਹੈ Randeep Dudian, ਸੋ ਸਾਰੇ ਉਹਨੂੰ ਕਰੋ ਜੀ ਸਬਸਕ੍ਰਾਈਬ।
ਹਾਂ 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 ਵਾਹ ਜੀ,
ਅੱਗੇ ਤੋਂ ਅੱਗੇ ਚੈਨਲ ਸ਼ੁਰੂ ਕਰੋ ਜੀ, ਹਾਂ ਸ਼ੇਅਰ ਕਰੋ ਜੀ।
ਸ਼ੇਅਰ ਕਰੋ।
ਇੰਸਟਾਗ੍ਰਾਮ ਦੀ ਵੀ ਆਈਡੀ ਆਪਣੀ ਰਣਦੀਪ ਡੂਡੀਆਂ ਜੀ।
ਹਾਂ ਹਾਂ ਵਾਹ ਜੀ ਵਾਹ,
ਹੁਣ ਅਸੀਂ ਜੀ ਫੋਨ ਲੈਣੇ ਪੰਦਰਾਂ ਪ੍ਰੋ ਮੈਕਸ, ਉਹਦੇ ਪਾ ਕਰਾਂਗੇ ਜੀ।
ਵਾਹ ਜੀ ਵਾਹ,
ਸੋ ਜੀ ਆਪਣੇ ਚੈਨਲ ਨੂੰ ਸਾਰੇ ਅੱਗੇ ਵਧਾਓ ਜੀ, ਅੱਗੇ ਭੇਜੋ ਜੀ।
ਅੱਗੇ ਭੇਜੋ ਕਹਦੇ।
ਸੋ ਆਪਣਾ ਬਿੱਲਾ ਯਾਰ ਆ ਰਹੀ ਆ ਜੀ ਆਪਣਾ ਦੋਸਤ ਜੀ, ਇਹ ਵੀ ਇਹਨੂੰ ਵੀ ਕਹਿ ਦੇ ਸੀ ਚੈਨਲ ਸਬਸਕ੍ਰਾਈਬ ਕਰੋ ਜੀ।
ਇਹ ਆ ਗਿਆ ਬਿੱਲਾ ਯਾਰ। ਹਾਂ ਅੱਛਾ ਇਹ ਕਹੋ ਆ ਗਿਆ, ਆਓ ਦੇਖ ਕਿਵੇਂ ਤੈਂ ਕਿੱਧਰ ਭੱਜ ਗਿਆ ਤੇਰੇ।
ਆਓ ਆ ਜੀ ਸਾਰੇ ਕਰਦੇ ਜੀ। ਜੀ ਫੈਨ ਹੈ ਜੀ, ਇਹ ਫੈਨ ਹੈ ਜੀ,
ਹੈਲੋ ਹੈਲੋ ਕਰ। ਹਾਂ ਇਹ ਦੇਖੋ ਜੀ ਮੁੰਡਾ ਇਹ।
ਇਹ ਫੈਨ ਹੈ ਜੀ ਆਪਣਾ ਜੀ।
ਮਹਾਰਾਜ ਜੈ। ਆਪਾਂ ਚੱਲੇ ਜੀ ਗੂਗਾਮੈੜੀ। ਓ ਬਾਬਿਓ ਕੀ ਲਿਖ ਗਿਆ ਉਹ, ਕੀ ਲਿਖ ਗਿਆ ਉਹ ਟਰੱਕ ਤੇ?
ਇਹ ਜਾਖਲ ਵਾਲੇ ਪੈਟਰੋਲ ਪੰਪ ਤੇ ਵੀਰੇ। ਨੇਕੀ ਘਰ
ਛਿੱਤਰ ਖਾ, ਮੈਂ ਵੀ ਖਾਦੇ ਤੂੰ ਵੀ ਖਾ।
ਖਾਨਾ ਤੂੰ ਵੀ ਖਾ।
ਵਾਹ ਜੀ ਵਾਹ, ਤਾੜੀਆਂ ਵੀਰੇ, ਤਾੜੀਆਂ ਤਾੜੀਆਂ ਜੀ ਤਾੜੀਆਂ।
ਕੀ ਬਾਤ ਹੈ। ਤਾੜੀਆਂ ਜੀ ਤਾੜੀਆਂ।
ਰਾਤ ਹੋ ਗਈ ਆਪਾਂ ਨੂੰ ਜਾਂਦੇ ਜਾਂਦੇ ਯਾਰ, ਇੰਨਾ ਹਨੇਰਾ ਹੋ ਗਿਆ।
ਯਾਰ ਕਿਵੇਂ ਖੜ ਗਈ ਗੱਡੀ?
ਟੋਰਚਾਂ ਮਾਰੋ ਨਾ ਮੋਬਾਈਲਾਂ ਦੀਆਂ, ਗੱਡੀ ਬੈਕ ਕਰਾਂਗੇ।
ਪਾਣੀ ਬਹੁਤ ਖੜਾ ਯਾਰ ਅੱਗੇ, ਗੱਡੀ ਬੈਕ ਕਰਨੀ ਪਏਗੀ। ਲੱਗ ਰਿਹਾ ਮੈਂ ਕਰਨ ਚ ਉੱਪਰ। ਆਹ ਦੇਖੋ ਵੀਰੇ ਕਿਵੇਂ ਲੜਕ ਰਿਹਾ ਬਾਂਦਰ ਵਾਂਗੂ। ਪਹੁੰਚ ਗਏ ਜੀ ਆਪਾਂ ਗੂਗਾਮੈੜੀ ਆ। ਆ ਚੱਕ ਦੇ, ਆਹ ਆ ਗਈ ਕਹਿੰਦੇ ਜੈ ਹੋ। ਉਹ ਕਹਿੰਦੇ ਲਾਈਟਾਂ ਲੱਗ ਰਹੀਆਂ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਸ਼੍ਰੀ ਰਾਮ ਜੈ ਹੋ, ਜੈ ਹੋ।
ਬੋਲ ਗਾਗਰ ਬਾਬੇ ਕੀ ਬੋਲ ਸਾਰੀ ਸੰਗਤ ਕੀ ਬੋਲ ਮੇਰੀ ਬੰਦਿਆਂ ਕੀ ਥੱਲੇ ਵਾਲੇ ਬੰਦਿਆਂ ਕੀ
ਗੁੱਗਾ ਮੈੜੀ ਆਪਾਂ, ਇਹ ਦੇਖੋ, ਜੈ ਹੋ। ਲੋ ਜੀ ਆਪਾਂ ਕਰ ਗਏ ਆ ਗੂਗਾਮੈੜੀ ਦੇ ਦਰਬਾਰ ਦੇ ਵਿੱਚ ਐਂਟਰੀ। ਪਹੁੰਚ ਚੁੱਕੇ ਆਪਾਂ ਗੂਗਾਮੈੜੀ। ਇਹ ਦੇਖੋ ਵੀਰੇ, ਵੀਰੇ ਸੰਗਤ ਵਾਲੀ ਫਿਰਦੀ ਆ ਗਈ ਇੱਥੇ। ਇਹ ਲੱਗ ਰਿਹਾ ਮੇਲਾ। ਜੈ ਹੋ, ਜੈ ਹੋ, ਜੈ ਹੋ। ਆ ਜਾਣਦੇ ਵੀਰੇ, ਜਾਣਦੇ, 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 ਅੱਗੇ ਜਾਣਦੇ, ਅੱਗੇ ਅੰਦਰ ਬਾਹਰ ਤੋਂ ਸਿੱਧਾ ਜਾਣ ਦੋ। ਇਹ ਦੇਖੋ ਜੀ ਗੋਰਖ ਟੀਲੇ ਦਾ ਦਰਬਾਰ ਗੇਟ ਹੈਗਾ। ਆਪਾਂ ਪਹੁੰਚੇ ਹਾਂ ਦਸ ਵਜੇ, ਤਿੰਨ ਵਜੇ ਤੁਰੇ ਹੋਏ, ਹੁਣ ਪਹੁੰਚੇ ਹਾਂ ਆਪਾਂ। ਦੇਖੋ ਹੁਣ ਆਪਾਂ ਅੰਦਰ ਟੇਕਾਂਗੇ ਮੱਥਾ।
ਤੇ ਥੋੜੇ ਟਾਈਮ ਤੱਕ ਅਸੀਂ ਅੰਦਰ ਦਿਖਾ ਰਹੇ ਹਾਂ ਤੁਹਾਨੂੰ।
ਆ ਥੋੜੇ ਦੇਰ ਬਾਅਦ ਆਪਾਂ ਅੰਦਰ ਦਿਖਾਵਾਂਗੇ। ਦੇਖੋ ਮੁੰਡੇ ਸੇਵਾ ਕਰਦੇ ਭੱਜਦੇ ਹੋਏ। ਇਹ ਦੇਖੋ ਵੀਰੇ, ਇਹ ਆ ਕੇ ਦੇਖੋ ਵੀਰੇ ਆਪਣੇ ਸਾਰੀ ਸੰਗਤ ਆ। ਦੇਖੋ ਸਾਰੀ ਸੰਗਤ ਫਿਰਦੀ ਆ ਗਈ ਇੱਥੇ। ਹਾਂ, ਹੈਲੋ ਕਰੋ ਵੀਰੇ ਸਾਰੇ, ਹੈਲੋ, ਜੈ ਮਾਤਾ ਦੀ, ਜੈ ਮਾਤਾ ਦੀ। ਹੈਲੋ ਕਰੋ ਵੀਰੇ, ਹੈਲੋ।
ਥੱਕੇ ਤਾਂ ਨਹੀਂ ਵੀਰੇ ਕੋਈ?
ਥੱਕੇ ਤਾਂ ਨਹੀਂ ਹੈਗੇ, ਥੱਕੇ ਤਾਂ ਨਹੀਂ ਹੈਗੇ, ਥੱਕੇ ਤਾਂ ਨਹੀਂ ਉਧਰ। ਇਹ ਆਪਣਾ ਕਾਕੂ ਡਾਨ। ਲੋ ਜੀ, ਲੋ ਜੀ ਆਪਾਂ ਪਹੁੰਚ ਗਏ ਗੋਰਖ ਟੱਲੇ ਤੇ ਨਾਲ ਆਪਣੇ ਗਗਨ ਬਾਬਾ ਜੀ। ਦੇਖੋ ਹੁਣ ਆਪਾਂ ਅੰਦਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ। ਅਗਲਾ ਬਲੌਗ ਆਪਾਂ ਅੰਦਰ ਬਣਾਵਾਂਗੇ। ਚੱਲਦੇ ਆਂ। ਜੈ ਬਾਬੇ, ਜੈ ਬਾਬੇ ਦੀ, ਜੈ ਹੋ, ਜੈ ਹੋ। ਇਹ ਦੇਖੋ ਜੀ ਚੱਲ ਰਿਹਾ ਬਾਬੇ ਦਾ ਲੰਗਰ ਇੱਧਰ, ਉਧਰ ਚੱਲ ਰਿਹਾ ਬਾਬੇ ਦਾ ਕੀਰਤਨ। ਦੇਖ ਦੇਖਦੇ ਚੱਲੀਓ ਫਿਰ, ਫੁੱਲ ਨਜ਼ਾਰੇ ਲਵਾਂਗੇ ਆਪਾਂ ਮੇਲੇ ਦੇ ਵਿੱਚ। ਇਹ ਦੇਖੋ ਮੁੰਡੇ ਬੁਲਾ ਰਹੇ ਆਪਾਂ ਨੂੰ, ਆ ਗਏ, ਆ ਗਏ, ਆ ਗਏ। ਕਹਿੰਦੇ ਪੱਕਾ ਚੜਨਾ ਹੈਗਾ, ਕਦੇ ਚੜੇ ਹੀ ਨਹੀਂ ਹੈਗੇ ਆਪਾਂ ਇਹ ਤੇ।
ਹੋਰਾਂ ਨੂੰ ਧੱਕੇ ਨਾਲ ਚੜਦੇ।
ਆਪਾਂ ਚੜਾਂਗੇ ਕੋਈ ਨਾ, ਆਪਾਂ ਇਕੱਠੇ ਹੋ ਕੇ ਚੜਾਂਗੇ ਸਾਰੇ ਜਣੇ। ਦੇਖੀ ਜਾਈਓ, ਚੀਕਾਂ ਮਾਰਦੇ ਦੇਖਿਓ ਭਰਾ, ਦੇਖਦੇ ਜਾਈਓ ਕੱਲ ਵਾਲੇ ਬਲੌਗ ਦੇ ਵਿੱਚ ਦੇਖਦੇ ਜਿਹਨੂੰ ਇਹ ਚੜੋਲ ਦੇ ਉੱਪਰ ਚੜਾਂਗੇ ਆਪਾਂ। ਅੱਜ ਤੋਂ ਖਾਲੀ ਹੈ, ਕੱਲ ਨੂੰ ਭਰੂਗੀ ਦਿਨ ਦੇ ਵਿੱਚ, ਉਦੋਂ ਦੇਖਿਓ। ਮੱਥਾ ਟੇਕਣ ਤੇ ਇਹਦੇ ਵਿੱਚ ਦੀ ਜਾਵਾਂਗੇ। ਇਹ ਦੇਖੋ ਜਦੋਂ ਬਾਈ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਦੇਖਦੇ ਜਾਈਓ, ਇਹਦੇ ਵਿੱਚ ਦੀ ਜਾਵਾਂਗੇ ਆਪਾਂ। ਆਪਣਾ ਉਹ ਖੂਹ ਆ ਗਿਆ ਜੀ ਜਿੱਥੇ ਪੂਰਨ ਭਗਤ ਨੂੰ ਤਾਗੇ ਦੇ ਨਾਲ ਕੱਢਿਆ ਸੀਗਾ। ਜਿਹਨੇ ਜਿਹਨੇ ਇਹ ਖੂਹ ਦੇਖੇਗਾ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਕਿ ਰਾਤ ਦਾ ਟਾਈਮ ਹੋ ਰਿਹਾ, ਸਾਰਾ ਕੁਝ ਬੰਦ ਕਰ ਰੱਖੇਗਾ ਤੇ ਆਪਾਂ ਕੱਲ ਸਵੇਰੇ ਘੁੰਮਾਂਗੇ ਤੇ ਕੱਲ ਵਾਲੇ ਬਲੌਗ ਦੇ ਵਿੱਚ ਇਹਨੂੰ ਜ਼ਰੂਰ ਦੇਖਿਓ। ਸਾਰਾ ਬੰਦ ਕਰ ਰੱਖਿਆ ਹੈਗਾ, ਹੁਣ ਕੱਲ ਬਣਾਵਾਂਗੇ ਆਪਾਂ ਇਹਦੇ ਵਿੱਚ ਬਲੌਗ ਤੇ ਕੱਲ ਨੂੰ ਜ਼ਰੂਰ ਦੇਖਿਓ।
ਲੋ ਜੀ, ਇੱਧਰ ਦੇਖੋ, ਲੱਗ ਰਿਹਾ ਰੌਣਕ ਮੇਲਾ। ਇਹ ਜਾ ਰਹੀ ਆ ਆਪਣੀ ਫੈਮਿਲੀ। ਹੋਰ ਜੀ, ਇਹ ਦੇਖੋ, ਐਨ ਸਾਰਾ ਰੌਣਕ ਮੇਲਾ ਹੈ ਇੱਧਰ। ਕੱਲ੍ਹ ਨੂੰ ਦੇਖਿਓ ਵੀਰੇ, ਦਿਨ ਦੇ ਵਿੱਚ ਆਪਾਂ ਸਾਰਾ ਘੁੰਮਾਂਗੇ ਤੇ ਸਾਰਾ ਬਲੌਗ ਦੇ ਵਿੱਚ ਦਿਖਾਵਾਂਗੇ ਕਿ ਇੱਥੇ ਕੀ ਕੁਝ ਹੈਗਾ, ਤੇ ਆਪਣਾ ਬਲੌਗ ਦੇਖਦੇ ਰਹੀਓ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਬਲੌਗ ਦੇ ਵਿੱਚ। ਜੀ ਅੱਜ ਆਪਾਂ ਜਾ ਰਹੇ ਹਾਂ ਮੱਥਾ ਟੇਕਣ। ਸਵੇਰ ਦੇ ਛੇ ਵਜੇ ਆ। ਸਾਡੇ ਨਾਲ ਦੇ ਪਹਿਲੀ ਅੱਗੇ ਭੱਜ ਕੇ ਸਾਨੂੰ ਪਿੱਛੇ ਛੱਡ ਗਏ ਯਾਰ। ਆਪਾਂ ਵੀ ਜਾ ਰਹੇ ਹਾਂ, ਲੱਭਦੇ ਹਾਂ ਕਿੱਥੇ ਗਏ ਹੋ। ਉਹ ਬੜੀ ਆਪਣੀ ਫੈਮਿਲੀ ਮਿਲ ਗਈ, ਮਿਲ ਗਈ, ਬਸ ਪਹੁੰਚ ਗਏ। ਹਾਂ ਵੀ ਪਹੁੰਚ ਗਏ। ਇਹ ਦੇਖੋ ਅੰਦਰ ਦਾ ਮਾਹੌਲ ਆ। ਉਹ ਜੀ ਆਪਾਂ ਪਹੁੰਚ ਚੁੱਕੇ ਹਾਂ ਮੰਦਿਰ ਦੇ ਵਿੱਚ ਆ।
ਨਾ ਹੀ ਬੰਦੇ
ਗੋਰਖ ਟੱਲੇ ਦਾ ਮੰਦਿਰ ਹੈਗਾ ਜੀ। ਪਹੁੰਚ ਚੁੱਕੇ ਹਾਂ ਮੰਦਿਰ ਦੇ ਵਿੱਚ। ਇਹ ਦੇਖੋ ਆਪਣੇ ਨਾਲ ਦੇ, ਆਹ ਦੇਖੋ ਚੋਬਰ ਜਾ ਰਹੇ ਹੈਗੇ। ਦੇਖੋ ਵੀਰੇ ਅੰਦਰ ਦਾ ਮਾਹੌਲ, ਇਹ ਦੇਖੋ ਜੀ। ਵਾਹ ਜੀ ਵਾਹ, ਟੇਕਦੀ ਨਾ ਮੱਥਾ। ਅੱਗੇ ਦੇਖ ਲੈ, ਅੱਗੇ ਐਕਸ਼ਨ ਨਾ ਮਾਰਾ। ਹਾਂ ਲੈ, ਜੈ ਹੋ,
ਬੋਲੀ ਲੈ ਵਾਲੇ ਵਾਲੇ ਕੀ
ਜੈ। ਜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਅੰਦਰ ਦਾ ਮਾਹੌਲ ਕਿਵੇਂ ਦਾ ਹੈਗਾ। ਬਾਲਾ ਘੈਂਟ ਬਣਾ ਰੱਖਿਆ ਕਹਿੰਦੇ ਅੰਦਰ।
ਕਰਾਨੇ ਬਾਬੇ ਦੇ ਦਰਸ਼ਨ।
ਕਰਾਂਗੇ ਅੱਜ ਬਾਬੇ ਦੇ ਦਰਸ਼ਨ ਮੇਰੇ ਵੀਰੋ। ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ ਅੰਦਰ। ਲੋ ਜੀ, ਆਪਾਂ ਟੇਕਦੇ ਨੇ ਮੱਥਾ। ਲੋ ਜੀ, ਇਹ ਅੰਦਰ ਦਾ ਮਾਹੌਲ। ਉਹ ਬੈਠੇ ਬਾਬੇ ਅੰਦਰ, ਕਹਿੰਦੇ ਖੁੱਲੀ ਆ, ਕੋਈ ਭੀੜ ਨਹੀਂ ਹੈਗੀ। ਇਹ ਦੇਖੋ। ਲੋ ਜੀ, ਇੱਥੇ ਕਹਿੰਦੇ ਜਿਹਦਾ ਵੀ ਠੁੱਲੂ ਚਿਪ ਜਾਂਦਾ ਉੱਥੇ ਵਿਸ਼ ਪੂਰੀ ਹੋ ਜਾਂਦੀ ਆ। ਇੱਥੇ ਮੈਂ ਚਿਪੇ ਤੇ ਉਹ ਨਾਲ ਦੀ ਨਾਲ ਚਿਪ ਗਏ। ਆਪਾਂ ਵੜਨ ਚੱਲੇ ਹਾਂ ਗੁਫਾ ਦੇ ਵਿੱਚ ਆ। ਕਹਿੰਦੇ ਦੇਖਦੇ ਆ ਅੰਦਰ ਦਾ ਮਾਹੌਲ ਆ।
ਗੁਫਾ ਚ ਲੈ ਕੇ ਚੱਲਦੇ ਆ।
ਚਲੋ ਜੀ ਚਲੋ, ਅੰਦਰ ਦਾ ਮਾਹੌਲ ਦੇਖਦੇ ਆ ਕਹਿੰਦੇ। ਇਹ ਦੇਖੋ ਜੀ, ਦੇਖੋ ਅੰਦਰ ਦਾ ਮਾਹੌਲ ਕਿੱਦਾਂ ਦਾ ਹੈ ਕਹਿੰਦੇ। ਅੰਦਰ ਮੈਨੂੰ ਜਾਣ ਦਿਓ ਯਾਰ ਅੱਗੇ। ਇਹ ਦੇਖੋ ਜੀ, ਇਹ ਸਾਰੇ ਮੂਰਤੀਆਂ ਕਹਿੰਦੇ ਮੇਰੇ ਵੀਰੋ, ਬਾਬੇ ਦੇ ਮੂਰਤੀਆਂ ਲੱਗ ਰਹੀਆਂ ਮੱਥਾ ਟੇਕਣ। ਹਾਂ ਨੇ ਆਪਾਂ ਬਾਹਰ ਟੇਕਿਆ ਦੇਖਿਆ ਆਪਾਂ ਗੁਫਾ, ਇਹ ਆਪਾਂ ਆ ਗਏ ਬਾਹਰ ਜੀ ਬਾਹਰ। ਭਾਈ ਬਾਈ ਪੈਸੇ ਦੇ ਦਿਓ ਯਾਰ, ਕਦੋਂ ਦੀ ਮੰਗ ਰਹੀ ਆ।
समझ रहे हो? समझ रहे हो आप?
ਹਾਂ ਦੇ ਦੇ, ਚਲੋ ਇਹ ਤਾਂ ਦੇ ਦੋ। ਪਿੱਛੇ ਬਹਿ ਜਾਓ, ਆਪੇ ਦੇਗਾ। ਬਹਿ ਜਾਓ ਬਹਿ ਜਾਓ। ਆਪਾਂ ਚੱਲੇ ਆਂ ਜੀ ਫੋਟੋ ਸ਼ੂਟਿੰਗ ਕਰਨ। ਇਹ ਕਹਿੰਦੇ ਇਸਕੇ ਉੱਪਰ ਚੜ ਕੇ ਫੋਟੋ ਖਿੱਚੋ ਕਹਿੰਦੇ। ਉਹ ਰਹੀ, ਉਹ ਉਸਦੇ ਉੱਪਰ ਚੜ ਕੇ ਕਹਿੰਦੇ ਫੋਟੋ ਸ਼ੂਟ ਕਰੋ ਸਾਡਾ, ਇਹ ਕਹਿੰਦੇ ਮੁੰਡੇ। ਹੁਣ ਆਪਾਂ ਉਹਦੇ ਉੱਪਰ ਜਾ ਰਹੇ ਹਾਂ ਤੇ ਫੋਟੋ ਸ਼ੂਟ ਕਰਾਂਗੇ। ਅੱਜ ਤੁਹਾਨੂੰ ਦਿਖਾਉਂਦੇ ਆ। ਤਲਕਣਾ ਕਹਿੰਦੇ ਪੂਰੀ ਐ ਨਾ। ਇਹ ਗਿਆ ਜਵਾਕ, ਇਹ ਗਿਆ ਗਿਆ, ਚੱਲ ਚੜ ਦੇ, ਗਿਆ ਗਿਆ, ਏ ਆ ਗਿਆ, ਚੜ੍ਹ ਦਿਆ ਏ। ਇਹ ਦੇਖੋ ਜੀ ਕਿਵੇਂ ਦੱਸ ਰਿਹਾ ਫੋਟੋ ਸ਼ੂਟ ਬਾਰੇ। ਇਹ ਦੇਖੋ, ਪੈਰੀ ਹੱਥ ਲਾ ਲੈ ਓਏ, ਪੈਰੀ ਹੱਥ ਲਾ ਲੈ।
अभी मजा आएगा ना भिड़ो।
दे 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 देख तो कैसे शर्मा रहा।
ਓਹੋ ਹੋ, ਸਾਰੇ ਇਕੱਠੇ ਹੋ ਰਹੇ ਇੱਕੋ ਥਾਂ ਤੇ। ਓਏ ਫਿਰਦਾ ਹੋਇਆ, ਇਹ ਦੇਖੋ ਭੋਲੇਨਾਥ ਕਿਰਪਾ ਕਰੇਗਾ। ਵੀਡੀਓ ਸ਼ੂਟਿੰਗ ਪਰਾ ਨਹੀਂ ਇੱਧਰ ਮਾਰੀ, ਪਰਾ ਪਰਾ। ਨੱਚੀ ਨੱਚੀ, ਵਾਹ ਜੀ ਵਾਹ। ਇੱਕ ਵਾਰ ਹੋਰ ਹੋਰ। ਇਹ ਦੇਖੋ ਜੀ, ਇੱਕ ਤਾਂ ਹੀ ਫਿਰ ਰਿਹਾ, ਉਹ ਫਿਰ ਰਿਹਾ। ਭੋਲੇਨਾਥ ਵਾਹ ਵਾਹ ਜੀ ਵਾਹ। ਹੋਰ ਇੱਕ ਹੋਰ, ਜੈ ਹੋ। ਲੋ ਜੀ, ਇਹ ਆਪਾਂ ਜਾਣ ਗੂਗਾਮੈੜੀ ਦੇ ਦਰਬਾਰ ਦੇ ਵਿੱਚ ਆ, ਉੱਥੇ ਜਾ ਕੇ ਆਪਾਂ ਬੋਸਤਿਆਂ ਦੀ ਸਵਾਰੀ ਜ਼ਰੂਰ ਕਰਾਂਗੇ। ਦੇਖਦੇ ਚੱਲੀਓ। ਭਾਈ ਬੋਸਤੇ ਦੀ ਸਵਾਰੀ, ਦੋ ਜਣੇ ਉਹ ਬੈਠੇ ਸ਼ਿਕਾਰੀ। ਇੱਧਰ ਦੇਖੋ ਰੇ, ਆ ਬਜਾਈ ਯਾਰ ਮੜਾ ਜਾਏਗਾ।
ਰਹਿਣ ਦੇ ਬਾਈ।
ਇਹ ਕਰ ਰਿਹਾ ਵੀਰੇ ਬੋਸਤੇ ਦੀ ਸਵਾਰੀ, ਉਹ ਦੇ ਦਿਆ ਗੇੜਾ ਦੇਖੋ। ਆਏ ਆਏ ਆਏ, ਬਜਾ ਤੂੰ ਨਹੀਂ ਨਾ ਉਸਤਾਦ। ਆ ਚੱਲ ਚੱਲ, ਇਹ ਆ ਤਾਂ ਖੜਾ ਹੋ ਗਿਆ ਰੇ। ਓ ਵੀਰੇ ਚੜ ਰਿਹਾ ਘੋੜੇ ਦੀ ਉਹ ਬੋਸਤੇ ਦੀ ਸਵਾਰੀ। ਦੇਖੋ ਇਹ ਸ਼ਿਕਾਰੀ ਤਕੜਾ ਤਕੜਾ। ਚੱਲ ਭਾਈ ਚੱਲ ਚੱਲ ਮੇਰੇ ਸਾਥੀ ਚੱਲ ਚੱਲ ਮੇਰੇ ਬੇਟੇ, ਚਲੋ ਜੀ ਚਲੋ। ਦੇਖੋ ਜੀ ਕਰ ਰਹੇ ਆ ਬੋਸਤੀ ਦੀ ਸਵਾਰੀ, ਇਹ ਨਾਲ ਪਿੱਛੇ ਕਾਕੂ ਡਾਊਨ ਚੋਬਰਾ। ਇਹ ਦੇਖੋ ਵੀਰੇ ਡੋਲਾ ਦੇ ਸ਼ੇਪ ਪਾਈ ਦਾ, ਇਹਨੇ ਛਪਾਇਆ ਕਹਿੰਦੇ ਰਸੂਲ ਆ, ਇਹਨੇ ਇਹਨੇ ਵੀ ਰਸੂਲ
ਆ। ਇਹਨਾਂ ਸਾਰਿਆਂ ਨੇ ਮਹਿੰਦੀ ਲਵਾਈ ਹੈ ਬਾਈ।
ਸਾਰਿਆਂ ਨੇ। ਚੜ ਵੀ ਗਈ ਕਹਿੰਦੇ, ਚੜ ਵੀ ਗਈ। ਤੇ ਪੈਰ ਮੱਚਦੇ ਆ, ਭੱਜਦੇ ਆ ਰਹੇ ਕਿਵੇਂ। ਆਹ ਦੇਖੋ ਕਿਵੇਂ ਭੱਜਦੇ ਆ ਰਹੇ ਆ ਸਾਰੇ, ਆਹ ਦੇਖੋ ਇਹ ਕਿਵੇਂ ਦਿਖਦੀ ਲੈ ਜੀ। ਅਸੀਂ ਯਾਰ ਗੂਗਾਮੈੜੀ ਤੇ ਮੱਥਾ ਟੇਕਣਾ। ਦੇਖੋ ਚੱਲ ਪਈ ਚੱਲ ਪਏ। ਅਸੀਂ ਪਹੁੰਚ ਚੁੱਕੇ ਹਾਂ ਅੰਦਰ। ਦੇਖੋ ਕਹਿੰਦੇ ਪੈਰ ਮੱਚ ਗਏ, ਭੱਜ ਕੇ ਆ ਜਾਓ ਆ ਜਾਓ, ਕਹਿੰਦੇ ਭੱਜ ਗਏ, ਪੈਰ ਮੱਚ ਗਏ ਸਾਰੇ। ਲੋ ਜੀ ਆਪਾਂ ਪਹੁੰਚ ਚੁੱਕੇ ਆਂਗੇ ਅੰਦਰ। ਹੁਣ ਉਰੇ ਇੱਥੇ ਪਤਾ ਨਹੀਂ ਫੋਨ ਚਲਾਉਣਾ ਅਲਾਉਡ ਹੈ ਵੀ ਹੈ ਨਹੀਂ, ਜੇ ਕਿਸੇ ਨੇ ਦੇਖ ਲਿਆ ਫੋਨ ਉਹਦੀ ਫੜ ਲੈਣਗੇ ਮੇਰਾ। ਭਾਈ ਚੱਲਦੇ ਮੇਲਾ ਘੁੰਮਣ। ਉੱਪਰ ਹੀ ਦੇਖੋ ਸਮਾਨ ਲੈਣ ਲੱਗ ਰਹੇ ਆਂਗੇ। ਦੇਖੋ ਲੈਣਾ ਕੁਛ ਹੈ ਨਹੀਂ, ਫਿਰ ਵੀ ਦੇਖਣ ਲੱਗ ਰਿਹਾ। ਦੇਖੋ ਚੋਬਰਾ ਉੱਪਰ ਬਿਨਾ ਕੁਛ ਲਏ ਇਹ ਫਿਰ ਹੀ ਉਰੇ ਖੜ ਗਏ। ਇਹਨਾਂ ਨੇ ਉਰੇ ਤੋਂ ਵੀ ਨਹੀਂ ਕੁਛ ਲੈਣਾ ਹੈਗਾ, ਇਹਨਾਂ ਨੇ ਉਰੇ ਤੋਂ ਵੀ ਨਹੀਂ ਕੁਛ ਲੈਣਾ ਹੈਗਾ ਚੋਬਰਾਂ ਨੇ। ਆਇਓ ਆਇਓ ਅੱਗੇ ਆਇਓ ਆਇਓ, ਖੜ ਗਏ ਚੋਬਰਾ, ਉਰੇ ਤੋਂ ਵੀ ਨਹੀਂ ਲੈਣਾ ਕੁਛ ਇਹਨਾਂ ਨੇ। ਇੱਕ ਚੋਬਰ ਯਾਰ ਆ ਪਿੱਛੇ ਹੀ ਖੜਾ ਇਹ ਦੇਖੋ ਚੋਬਰਾ, ਇਹ ਲੈ ਹੋ ਗਿਆ ਅਗਲੀ ਦੁਕਾਨ ਤੇ ਹੀ ਆ ਗਏ ਘੋੜੇ। ਓਏ ਘੋੜੇ ਕਹਿੰਦੇ ਘੋੜੇ ਘੋੜੇ।
ਮਾਰੀ ਬਣਾ ਦੇ
ਉਹ ਬਾਏ ਕਰਕੇ ਸਾਨੂੰ ਉਰੀ ਛੱਡ ਗਿਆ। ਉਹ ਦੇਖੋ ਉਹ ਭੱਜ ਗਏ ਯਾਰ, ਪਈ ਰਹਿ ਗਏ ਪਿੱਛੇ। ਅੱਗੇ ਦੁਕਾਨ ਦੇ ਵਿੱਚ ਦੇਖੋ ਲੈਂਗੇ ਕਿ ਨਹੀਂ।
ਭਾਈ ਦਿਲ ਦੇ ਮਾਮੇ ਨੂੰ।
ਉੱਪਰ ਨਿਕਲ ਕੇ ਦੁਕਾਨ 'ਚ ਪਹਿਲੀ ਵਾਰ ਆ। ਅੰਦਰ ਬੜੇ ਵੀ ਨਹੀਂ, ਤੁੰਬੀ ਮਿਲੀ ਨਹੀਂ ਹੈਗੀ ਇਹਨਾਂ ਨੂੰ, ਆ ਗਏ ਬਾਹਰ। ਤੁੰਬਾ ਗੀਤ ਸੁਣਾਊਗਾ, ਸੁਣਾਓ ਜੀ।
ਤੁੰਬੀ ਨਹੀਂ ਮਿਲੀ, ਤੁੰਬੀ ਲੈਣ ਗਏ ਤੀ।
ਹਾਂਜੀ, ਅੱਗੇ।
ਤੁੰਬਾ ਮੇਰੀ ਜਾਨ ਕੁੜੇ, ਹਾਏ ਤੁੰਬਾ, ਤੁੰਬਾ ਕੱਢੇ ਜਾਨ ਕੁੜੇ, ਹਾਏ ਤੁੰਬਾ।
ਬਾਜ ਹਾਏ ਤੁੰਬਾ, ਅੱਗੇ। ਹਾਏ ਤੁੰਬਾ, ਹਾਏ ਤੁੰਬਾ, ਅੱਗੇ। ਆ ਬਸ ਬਸ ਲਈ ਆਪਣੇ ਸ਼ਿਵਲਿੰਗ ਚੋਬਰ ਲੈ ਰਹੇ ਸ਼ਿਵਲਿੰਗ ਉਰੇ ਦੇ। ਆਪਣੇ ਲੈ ਲਿਆ ਪ੍ਰਸ਼ਾਦ, ਹੁਣ ਚੱਲਦੇ ਆਪਾਂ ਘਰੇ। ਇੱਕ ਮੁੰਡਾ ਇਹ ਫਿਰਦਾ, ਕਹਿੰਦੇ ਹਾਲੇ ਤੱਕ ਸਮਾਨ ਲੱਭਦਾ। ਇਹਨਾਂ ਨੇ ਤੁੰਬੀ ਲਈ ਐ ਮੇਲੇ ਦੇ ਵਿੱਚੋਂ, ਹੁਣ ਆਪਾਂ ਨੂੰ ਗਾਣਾ ਸੁਣਾਉਣਗੇ ਮੁੰਡੇ। ਚੱਲ ਬਈ ਸੁਣਾ, ਕੋਈ ਮਰਜ਼ੀ ਸੁਣਾ ਦੇ, ਤੁੰਬੀ ਲਈ ਹੈ ਯਾਰ।
ਕਿਹੜਾ ਗਾਣਾ ਸੁਣਾਈਏ? ਬੜਾ ਨਜ਼ਾਰਾ ਆਉਂਦਾ ਤੂੰ ਵੀ ਸੁਣ ਕੇ ਬਾਬੇ ਦੀ, ਕਿਹੜਾ ਫੜ ਲੂ ਇਹ ਕਿਹੜਾ ਫੜ ਲੂ, ਕਿਹੜਾ ਫੜ ਲੂ, ਰਮਜ ਬੜੀ ਹੈ ਡੂੰਗੀ ਬਾਬੇ ਦੀ।
ਵਾਹ ਜੀ ਵਾਹ। ਹਾਂ ਹਾਂਜੀ, ਵਾਹ ਜੀ ਵਾਹ। ਇਹ ਆ ਗਿਆ ਆਪਣਾ ਬਾਬਾ ਸ਼ਿੰਦਾ ਜੀ। ਹੁਣ ਬਾਬਾ ਸ਼ਿੰਦਾ ਜੀ ਵਜਾਉਣਗੇ।
ਤੇਰਾ ਕਰਦੀ ਆ
ਚਲੋ ਜੀ।
ਚੰਗੀ ਸੁਣਾ।
ਵਾਹ ਜੀ ਵਾਹ। ਟਿੰਗਲਿੰਗ ਲਿੰਗ ਟਿੰਗਲਿੰਗ ਲਿੰਗ। ਵਾਹ ਜੀ ਵਾਹ। ਆਏ ਹਾਏ ਆਏ ਹਾਏ।
ਫੋਟੋ ਆ ਭੈਣ ਦੀ।
ਲੱਗਿਆ ਕੈਂਟਰਾ, ਇਹ ਲੱਗ ਰਹੇ ਨੇ ਚੋਬਰ ਧੱਕਾ ਲਾਣ। ਚੱਲ ਏ ਚੱਲ ਏ, ਇਧਰੋਂ ਬਾਬਾ ਸ਼ਿੰਦਾ ਜੀ, ਇਧਰੋਂ ਬਾਬਾ ਗਗਨ ਜੀ। ਚੱਲ ਜਾ, ਗਿਆ ਗਿਆ ਗਿਆ।
Oh yeah.
ਏ ਚੱਲ ਚੱਲ ਚੱਲ, ਗੜ ਰਹੇ ਯਾਰ। ਚੱਲ ਚੱਲ ਚੱਲ, ਗਿਆ ਗਿਆ, ਲੰਘ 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 ਲੰਘ, ਨਿਕਲ ਗਿਆ ਵੀ, ਨਿਕਲ ਗਿਆ। ਲੋ ਜੀ, ਅਸੀਂ ਜਾ ਰਹੇ ਹਾਂ ਵਾਪਸ ਘਰ। ਜੈ
ਅਸੀਂ ਚੱਲੇ ਆਂ ਡੂੜੀਆਂ ਨੂੰ।
ਜੈ ਹੋ, ਜੈ ਹੋ, ਜੈ ਹੋ,
ਬੋਲ ਗਗਨ ਬਾਬੇ ਕੀ, ਬੋਲ ਸਾਰੀ ਸੰਗਤ ਕੀ, ਬੋਲ ਕੈਂਟਰ ਵਾਲੇ ਬਾਈ ਕੀ,
ਜੈ ਹੋ, ਜੈ ਹੋ, ਜੈ ਹੋ। ਅਸੀਂ ਚੱਲਿਆ ਵਾਪਸ ਘਰ ਜੀ, ਫੇਰ ਆਵਾਂਗੇ।
ਬੋਲ ਚੱਲੇ ਵਾਲੇ ਬੰਦੇ ਕੀ, ਬੋਲ ਉੱਪਰ ਵਾਲੇ ਬੰਦੇ ਕੀ।
ਜੈ ਹੋ, ਜੈ ਹੋ। ਲੋ ਜੀ, ਆਪਾਂ ਦਰਸ਼ਨ ਕਰਕੇ ਬਾਬੇ ਦੇ ਚੱਲੇ ਆ ਵਾਪਸ ਘਰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ।